ਤੇ ਹੁਣ ਖਬਰ ਤਲਵੰਡੀ ਸਾਬੋ ਤੋਂ ਹੈ, ਜਿੱਥੇ ਪੁਲਿਸ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ। ਇਰਾਦਾ ਏ ਕਤਲ ਦਾ ਮੁਲਜ਼ਮ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋਇਆ ਹੈ। ਮੁਲਜ਼ਮ ਯੁੱਧਵੀਰ ਸਿੰਘ ਤਲਵੰਡੀ ਸਾਬੋ ਦੇ ਥਾਣੇ ਦੇ ਵਿੱਚੋਂ ਭੱਜਿਆ ਹੈ। ਇੱਕ ਨੌਜਵਾਨ ਤੇ ਹਮਲਾ ਕਰਨ ਦੇ ਦੋਸ਼ ਦੇ ਵਿੱਚ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਤਾਂ ਤਲਵੰਡੀ ਸਾਬੋ ਤੋਂ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਲਵੰਡੀ ਸਾਬੋ ਪੁਲਿਸ ਦੀ ਵੱਡੀ ਲਾਪਰਵਾਹੀ, ਇਰਾਦਾ ਏ ਕਤਲ ਦਾ ਮੁਲਜ਼ਮ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ ਹੈ। ਬੀਤੇ ਦਿਨ ਇੱਕ ਨੌਜਵਾਨ ਤੇ ਕੁਝ ਬਦਮਾਸ਼ਾਂ ਨੇ ਜਾਨਲੇਵਾ ਹਮਲਾ ਕੀਤਾ ਸੀ, ਤਾਂ ਇਸ ਮਾਮਲੇ ਦੇ ਵਿੱਚ ਇਸ ਮੁਲਜ਼ਮ ਨੂੰ ਕਾਬੂ ਕੀਤਾ ਗਿਆ ਸੀ। ਮੁਲਜ਼ਮ ਯੁੱਧਵੀਰ ਸਿੰਘ ਤਲਵੰਡੀ ਸਾਬੋ ਥਾਣੇ ਦੇ ਵਿੱਚੋਂ ਫਰਾਰ ਹੋਇਆ। ਲਾਜ਼ਮੀ ਤੌਰ ਦੇ ਉੱਤੇ ਪੁਲਿਸ ਦੀ ਕਾਰਵਾਈ ਦੇ ਉੱਤੇ ਸਵਾਲ ਉੱਠ ਰਹੇ ਨੇ ਕਿ ਆਖਰ ਜਿਸ ਮੁਲਜ਼ਮ ਨੂੰ ਪੁਲਿਸ ਕਾਬੂ ਕਰਕੇ ਲੈ ਕੇ ਆਈ, ਉਹ ਥਾਣੇ ਦੇ ਵਿੱਚੋਂ ਹੀ ਫਰਾਰ ਹੋ ਗਿਆ। ਤੇ ਥਾਣੇ ਦੀ ਆਪਣੀ ਸਿਕਿਉਰਿਟੀ ਤੁਸੀਂ ਵੇਖੋ ਕਿ ਕਿੰਨੀ ਕੁ ਸੁਰੱਖਿਆ ਥਾਣੇ ਦੇ ਵਿੱਚ ਹੋਏਗੀ, ਜਿੱਥੇ ਇੱਕ ਕਾਬੂ ਕੀਤਾ ਹੋਇਆ ਬਦਮਾਸ਼ ਫਰਾਰ ਹੋ ਜਾਂਦਾ ਹੈ ਤੇ ਪੁਲਿਸ ਹੱਥ ਦੇ ਉੱਤੇ ਹੱਥ ਧਰ ਕੇ ਬੈਠੀ ਹੈ। ਮਾਮਲੇ 'ਚ ਕਾਬੂ ਮੁਲਜ਼ਮ ਯੁੱਧਵੀਰ ਸਿੰਘ ਤਲਵੰਡੀ ਸਾਬੋ ਦੇ ਥਾਣੇ ਦੇ ਵਿੱਚੋਂ ਫਰਾਰ ਹੋਇਆ। ਤਲਵੰਡੀ ਸਾਬੋ ਪੁਲਿਸ ਦੀ ਇਹ ਵੱਡੀ ਲਾਪਰਵਾਹੀ ਇੱਥੇ ਸਾਹਮਣੇ ਆਈ ਹੈ। ਲਾਜ਼ਮੀ ਤੌਰ ਦੇ ਉੱਤੇ ਹੁਣ ਪੁਲਿਸ ਨੂੰ ਹੱਥਾਂ ਪੈਰਾਂ ਦੀ ਪਈ ਹੋਏਗੀ ਤੇ ਪੁਲਿਸ ਇਸ ਮੁਲਜ਼ਮ ਦੀ ਭਾਲ ਦੇ ਵਿੱਚ ਜੁਟੀ ਹੋਏਗੀ। ਪਰ ਸਵਾਲ ਇਹ ਹੈ ਕਿ ਆਖਰ ਜਦੋਂ ਮੁਲਜ਼ਮ ਨੂੰ ਕਾਬੂ ਕਰਕੇ ਥਾਣੇ ਲੈ ਕੇ ਆ ਗਈ ਪੁਲਿਸ, ਤਾਂ ਅਜਿਹਾ ਕੀ ਹੋਇਆ ਕਿ ਮੁਲਜ਼ਮ ਇੱਥੋਂ ਫਰਾਰ ਹੋ ਗਿਆ, ਉਹ ਵੀ ਇੰਨੇ ਸੌਖੇ ਤਰੀਕੇ ਦੇ ਨਾਲ? ਤਾਂ ਮਾਮਲੇ 'ਚ ਕਾਬੂ ਮੁਲਜ਼ਮ ਯੁੱਧਵੀਰ ਸਿੰਘ ਤਲਵੰਡੀ ਸਾਬੋ ਤੋਂ ਫਰਾਰ ਹੋਇਆ। ਇਸ ਖਬਰ ਦੇ ਉੱਤੇ ਵਧੇਰੇ ਜਾਣਕਾਰੀ ਦੇ ਨਾਲ ਮੇਰੇ ਸਹਿਯੋਗੀ ਮਨੀਸ਼ ਜੁੜੇ ਨੇ। ਤਾਂ ਮਨੀਸ਼, ਕੀ ਜਾਣਕਾਰੀ ਹੈ, ਕਿਵੇਂ ਇਹ ਮੁਲਜ਼ਮ ਫਰਾਰ ਹੋਇਆ ਤੇ ਆਖਰ ਕੀ ਪੁਲਿਸ ਕੀ ਉਸ ਵਕਤ ਸੁੱਤੀ ਪਈ ਸੀ ਜਦੋਂ ਇਹ ਮੁਲਜ਼ਮ ਪੁਲਿਸ ਜੋ ਖੁਦ ਕਾਬੂ ਕਰਕੇ ਲੈ ਕੇ ਆਈ, ਉਹ ਆਸਾਨੀ ਦੇ ਨਾਲ ਫਰਾਰ ਹੋਣ ਦੇ ਵਿੱਚ ਕਾਮਯਾਬ ਹੋਇਆ? ਜੀ ਮਨੀਸ਼।
ਇਸ ਨੌਜਵਾਨ ਵੱਲੋਂ ਇੱਕ ਨੌਜਵਾਨ ਦੀ ਹੈ ਜਿਹੜੀ ਬੇਰਹਿਮੀ ਨਾਲ ਕੁੱਟਮਾਰ ਕੀਤੀ ਗਈ, ਉਸ ਨੂੰ ਉਸ ਦੀ ਕੁੱਟਮਾਰ ਕੀਤੀ ਗਈ ਹੈ। ਉਸ ਦੌਰਾਨ ਵੀ ਕਿਤੇ ਨਾ ਕਿਤੇ ਪੁਲਿਸ ਦੇ ਉੱਤੇ ਸਵਾਲ ਖੜੇ ਹੋਏ ਕਿ ਦਿਨ ਕਿ ਬੇਸ਼ੱਕ ਦੀਵਾਲੀ ਦੇ ਮੱਦੇਨਜ਼ਰ ਚੈਕਿੰਗ ਕਰਨ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਗੁੰਡਾਗਰਦੀ ਦਾ ਨੰਗਾ ਨਾਚ ਜਿਹੜਾ ਤਲਵੰਡੀ ਸਾਬੋ 'ਚ ਹੋਇਆ। ਤਾਂ ਉਸ ਤੋਂ ਬਾਅਦ ਪੁਲਿਸ ਨੇ ਬੇਸ਼ੱਕ 5 ਲੋਕਾਂ ਦੇ ਖਿਲਾਫ ਮਾਮਲਾ ਦਰਜ ਕਰਕੇ ਕਥਿਤ ਆਰੋਪੀ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਸੀ, ਪਰ ਕਥਿਤ ਆਰੋਪੀ ਹੈ ਜਿਹੜਾ ਬੀਤੀ ਦੇਰ ਸ਼ਾਮ ਤਲਵੰਡੀ ਸਾਬੋ ਪੁਲਿਸ ਦੀ ਹਿਰਾਸਤ ਵਿੱਚੋਂ ਫਰਾਰ ਹੋਇਆ। ਤੇ ਉਸ ਨੂੰ ਲੈ ਕੇ ਕਿਤੇ ਨਾ ਕਿਤੇ ਸਵਾਲ ਆ ਜਿਹੜੇ ਪੁਲਿਸ ਦੇ ਉੱਤੇ ਖੜੇ ਹੋ ਰਹੇ ਨੇ, ਕਿਉਂਕਿ ਦੀਵਾਲੀ ਮੌਕੇ ਪੁਲਿਸ ਆ ਜਿਹੜੀ ਸੁਰੱਖਿਆ ਦੇ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਨਾਕਾਬੰਦੀ ਕਰ ਰਹੀ ਹੈ, ਗਸ਼ਤ ਵੀ ਕਰ ਰਹੀ ਹੈ, ਪਰ ਜੇਕਰ ਇਹਨਾਂ ਦੀ ਪੁਲਿਸ ਦੀ ਹਿਰਾਸਤ ਵਿੱਚੋਂ ਹੀ ਇੱਕ ਆਰੋਪੀ ਫਰਾਰ ਹੁੰਦਾ ਤਾਂ ਸੁਰੱਖਿਆ ਕਿਤੇ ਨਾ ਕਿਤੇ ਕਿੱਥੇ ਕਿੱਥੇ ਹੈ ਜੇ ਸਵਾਲ ਨੇ ਜਿਹੜੇ ਜ਼ਰੂਰ ਖੜੇ ਹੁੰਦੇ ਨੇ। ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਕਥਿਤ ਆਰੋਪੀ ਦੀ ਜਿਹੜੀ ਭਾਲ ਲਗਾਤਾਰ ਕੀਤੀ ਜਾ ਰਹੀ ਹੈ, ਜਲਦੀ ਹੀ ਕਥਿਤ ਆਰੋਪੀ ਨੂੰ ਆ ਜਿਹੜਾ ਕਾਬੂ ਕਰ ਲਿਆ ਜਾਵੇਗਾ। ਪਰ ਪੁਲਿਸ ਥਾਣੇ 'ਚ ਉਸ ਤਰ੍ਹਾਂ ਕਥਿਤ ਆਰੋਪੀ ਦਾ ਭੱਜਣਾ ਪੁਲਿਸ ਦੇ ਉੱਤੇ ਸਵਾਲ ਜ਼ਰੂਰ ਖੜੇ ਕਰਦਾ ਹੈਗਾ ਜੀ।
ਪਰ ਮਨੀਸ਼, ਜਿਸ ਆਸਾਨੀ ਦੇ ਨਾਲ ਇੱਥੋਂ ਇਹ ਮੁਲਜ਼ਮ ਫਰਾਰ ਹੋਇਆ, ਫਿਰ ਥਾਣੇ ਦੀ ਸੁਰੱਖਿਆ ਕਿੱਥੇ ਗਈ? ਕਿਉਂਕਿ ਸ਼ਹਿਰ ਦੇ ਵਿੱਚ ਥਾਣਾ ਸਭ ਤੋਂ ਸੁਰੱਖਿਅਤ ਮੰਨਿਆ ਜਾਂਦਾ ਹੈ। ਜਦੋਂ ਕਿਸੇ ਦੇ ਉੱਤੇ ਕੋਈ ਆਫਤ ਆਉਂਦੀ ਹੈ ਤਾਂ ਪੁਲਿਸ ਦੇ ਵੱਲ ਨੂੰ ਭੱਜਦਾ ਹੈ ਉਹ ਸਹਾਇਤਾ ਦੇ ਲਈ, ਪਰ ਪੁਲਿਸ ਜਿਸ ਸ਼ਖਸ ਨੂੰ ਲੈ ਕੇ ਆਈ ਉਹ ਪੁਲਿਸ ਦੇ ਕੋਲੋਂ ਹੀ ਭੱਜ ਗਿਆ।
ਬਿਲਕੁਲ, ਦੇਖੋ, ਇਸ ਮਾਮਲੇ ਦੀ ਜਿਹੜਾ ਜਾਂਚ ਅਧਿਕਾਰੀ ਸੀ ਉਹ ਤਫਤੀਸ਼ ਕਰ ਰਿਹਾ ਸੀ, ਤਾਂ ਉਸ ਦੌਰਾਨ ਦੱਸਿਆ ਜਾ ਰਿਹਾ ਕਿ ਉੱਥੋਂ ਆ ਜਿਹੜਾ ਕਥਿਤ ਆਰੋਪੀ ਥਾਣੇ ਚੋਂ ਫਰਾਰ ਹੋਇਆ ਹੈਗਾ। ਜਦੋਂ ਤਫਤੀਸ਼ ਦੌਰਾਨ ਉਸ ਦੀ ਇੱਕ ਲਿਖਤ ਪੜਤ ਕੀਤੀ ਜਾ ਰਹੀ ਸੀ ਜਾਂ ਉਸਦੇ ਦਸਤਖਤ ਵਗੈਰਾ ਕਰਾਏ ਜਾ ਰਹੇ ਸੀ, ਕਿਉਂਕਿ ਕਾਗਜ਼ ਪੱਤਰ ਕਾਫੀ ਹੁੰਦੇ ਨੇ, ਕਥਿਤ ਆਰੋਪੀ ਦੀ, ਕੋਈ ਵੀ ਆਰੋਪੀ ਉਹਦੀ ਗ੍ਰਿਫਤਾਰੀ ਹੁੰਦੀ ਹੈ ਤਾਂ ਬਹੁਤ ਸਾਰੀ ਕਾਗਜ਼ੀ ਕਾਰਵਾਈ ਹੈ ਜਿਹੜੀ ਉਹ ਕਰਨੀ ਪੈਂਦੀ ਹੈ। ਉਸ ਸਮੇਂ ਜਾਂਚ ਅਧਿਕਾਰੀ ਹੈ ਜਿਹੜੀ ਕਹਿੰਦੇ ਕਾਰਵਾਈ ਕਰ ਰਿਹਾ ਸੀ, ਤਾਂ ਉਸ ਦੌਰਾਨ ਜਾਂਚ ਅਧਿਕਾਰੀ ਨੂੰ ਚਕਮਾ ਦੇ ਕੇ ਜਿਹੜਾ ਕਥਿਤ ਆਰੋਪੀ ਉੱਥੋਂ ਫਰਾਰ ਹੋਇਆ। ਜਿਸ ਤਰ੍ਹਾਂ ਤੁਸੀਂ ਪਹਿਲਾਂ ਗੱਲ ਕੀਤੀ ਹੈ ਕਿ ਜੇਕਰ ਥਾਣੇ 'ਚ ਇਸ ਤਰ੍ਹਾਂ ਸੁਰੱਖਿਅਤ ਨਹੀਂ ਤਾਂ ਜ਼ਰੂਰ ਤਾਂ ਲੋਕ ਕਿਵੇਂ ਸੁਰੱਖਿਅਤ ਹੋਣਗੇ? ਇਹ ਸਵਾਲ ਜ਼ਰੂਰ ਪੁਲਿਸ ਦੇ ਉੱਤੇ ਖੜੇ ਹੁੰਦੇ ਨੇ ਕਿ ਪੁਲਿਸ ਦਾਅਵੇ ਜ਼ਰੂਰ ਕਰਦੀ ਹੈ ਕਿ ਲੋਕਾਂ ਨੂੰ ਸੁਰੱਖਿਆ ਮੁਹੱਈਆ ਕਰਾਈ ਜਾ ਰਹੀ ਹੈ, ਜਾਂ ਦੀਵਾਲੀ ਦੇ ਮੱਦੇਨਜ਼ਰ ਜਿਸ ਤਰ੍ਹਾਂ ਜਗ੍ਹਾ ਜਗ੍ਹਾ ਤੇ ਪਿਛਲੇ ਦਿਨਾਂ 'ਚ ਅਸੀਂ ਖਬਰਾਂ ਵੀ ਲਗਾਈਆਂ ਕਿ ਪੁਲਿਸ ਨੇ ਨਾਕਾਬੰਦੀ ਕੀਤੀ ਹੈ, ਗਸ਼ਤ ਕੀਤੀ ਜਾ ਰਹੀ ਹੈ, ਫਲੈਗ ਮਾਰਚ ਕੀਤੇ ਜਾ ਰਹੇ ਨੇ ਕਿ ਲੋਕ ਨੇ ਜਿਹੜੇ ਸੁਰੱਖਿਅਤ ਮਹਿਸੂਸ ਕਰਨ, ਪਰ ਜੇਕਰ ਥਾਣੇ 'ਚ ਇਸ ਤਰ੍ਹਾਂ ਕਥਿਤ ਆਰੋਪੀ ਫਰਾਰ ਹੁੰਦੇ ਨੇ ਤਾਂ ਪੁਲਿਸ ਦੀ ਸੁਰੱਖਿਆ ਦੇ ਉੱਤੇ ਸਵਾਲ ਖੜੇ ਹੋਣਾ ਯਕੀਨੀ ਜੀ ਗੱਲ ਜ਼ਰੂਰ ਹੈਗੀ ਹੈ ਜੀ।
ਮਨੀਸ਼, ਬਹੁਤ ਬਹੁਤ ਧੰਨਵਾਦ ਤਮਾਮ ਜਾਣਕਾਰੀ ਦੇ ਲਈ। ਤੇ ਇਰਾਦਾ ਏ ਕਤਲ ਦਾ ਮੁਲਜ਼ਮ ਪੁਲਿਸ ਹਿਰਾਸਤ ਦੇ ਵਿੱਚੋਂ ਫਰਾਰ ਹੋ ਗਿਆ ਹੈ। ਲਾਜ਼ਮੀ ਤੌਰ ਦੇ ਉੱਤੇ ਵੱਡੇ ਸਵਾਲ ਇਸ ਘਟਨਾਕ੍ਰਮ ਨੇ ਪੁਲਿਸ ਦੀ ਕਾਰਗੁਜ਼ਾਰੀ ਦੇ ਉੱਤੇ ਖੜੇ ਕਰ ਦਿੱਤੇ ਨੇ।